ਅੱਜ ਮੈਂ ਜੈਤੋ ਤੋਂ ਆਇਆ, ਇਸ ਤੋਂ ਪਹਿਲਾਂ ਜੈਤੋ ਸੀ, ਨਾਲ ਹੀ ਪਰਲੀ ਗਲੀ 'ਚ Sukhbir Badal ਦਾ ਵੀ ਸੀ। ਉਹ ਕੀ ਹੁੰਦਾ ਪਰਿਵਾਰ ਬਚਾਓ, ਹੈਨਾ? ਤੇ ਉਹ ਪਰਿਵਾਰ ਬਚਾਓ ਚੱਲ ਰਿਹਾ ਸੀ, ਉੱਥੇ ਆਪਦਾ ਪਰਿਵਾਰ ਵੀ ਹੈ ਨਹੀਂ ਸੀ। ਉਹਨਾਂ ਤੋਂ ਹੁਣ ਪਰਿਵਾਰ ਵੀ ਜਾਣੋਂ ਹਟ ਗਿਆ ਵੀ ਛੱਡੋ ਪਰੇ, ਇਹਦਾ ਕੀ ਹੈ ਕਮਲੇ ਦਾ, ਇਹਦਾ ਜੋ ਕਹਿੰਦਾ ਫਿਰਦਾ ਹੈ। ਕਿਉਂਕਿ ਮੰਦ ਬੁੱਧੀ ਵੀ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਸੋ ਬਹੁਤ ਗਰੀਬ ਘਰ ਚੋਂ ਉੱਠਿਆ ਹੋਇਆ, ਬਹੁਤ ਪਿੰਡੇ ਤੇ ਦੁਸ਼ਵਾਰੀਆਂ ਗਰੀਬੀਆਂ ਹੰਢਾ ਕੇ ਆਪਣੀ ਮਿਹਨਤ ਨਾਲ ਸਫਲ ਹੋਇਆ ਹੋਇਆ ਮੁੰਡਾ Karamjit Anmol. ਔਰ ਇਹਨੂੰ ਪਤਾ ਹੈ ਕਿ ਗਰੀਬੀਆਂ ਕੀ ਹੁੰਦੀਆਂ ਨੇ। ਜਦੋਂ ਇਹੋ ਜਿਹੇ ਲੋਕ ਪਾਰਲੀਮੈਂਟ ਜਾਣਗੇ ਤਾਂ ਫਿਰ ਕਾਨੂੰਨ ਵੀ ਇਹੋ ਜਿਹੇ ਬਣਨਗੇ, ਕਿਉਂਕਿ ਇਹ ਜਦੋਂ ਬੋਲਣਗੇ ਕਿ ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤਾਂ ਫਿਰ ਕੰਮੀਆਂ ਦੇ ਵਿਹੜੇ ਵਾਕਈ ਸੂਰਜ ਮਗਣਗੇ। ਤੇ ਅਸੀਂ ਇਕੱਠੇ ਕਾਲਜ ਵੇਲੇ ਤੋਂ ਗਾਉਂਦੇ ਵੀ ਰਹੇ ਹਾਂ ਕਵਿਤਾ, ਤੇ ਅਸੀਂ ਉਹ ਦੁੱਖ ਹੰਢਾਏ ਵੀ ਹੋਏ ਨੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮੰਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਵੀਰੋ, ਆਪਾਂ ਹਰ ਪਰਿਵਾਰ ਦੇ ਵਿੱਚ ਖੁਸ਼ੀਆਂ ਲੈ ਕੇ ਆਉਣੀਆਂ ਨੇ। ਆਪਾਂ ਹਸਪਤਾਲਾਂ ਦੀ ਗੱਲ ਕਰਨੀ ਆ, ਆਪਾਂ ਸਕੂਲਾਂ ਦੀ ਗੱਲ ਕਰਨੀ ਹੈ। ਆਉਂਦੀ ਹੈ ਨਾ ਬਿਜਲੀ, ਫਿਰ ਬਿਜਲੀ ਦਾ ਬਿੱਲ ਜ਼ੀਰੋ। ਫਿਰ ਆਉਣ ਲੱਗ ਗਿਆ ਨਾ ਕੱਸੀਆਂ ਦਾ ਪਾਣੀ, ਟੇਲਾਂ ਕਹਿੰਦੇ ਸੀ ਟੇਲਾਂ। ਸੋ ਵੀਰੋ, ਉਹੀ ਖੰਭੇ ਨੇ, ਉਹੀ ਗ੍ਰਿਡ ਨੇ, ਉਹੀ ਤਾਰਾਂ ਨੇ, ਉਹੀ ਫਿਊਜ਼ ਨੇ। ਹੁਣ ਬਿਜਲੀ ਕਿਵੇਂ ਆਉਣ ਲੱਗ ਗਈ ਬਈ? ਕਿਉਂਕਿ ਨੀਅਤ ਸੱਚੀ ਹੋ ਗਈ। ਨੀਅਤ, ਪਹਿਲਾਂ ਇਹਨਾਂ ਦੀ ਨੀਅਤ ਦੇ ਫਿਊਜ਼ ਉੱਡੇ ਹੋਏ ਸੀ, ਹੁਣ ਨੀਅਤ ਸੱਚੀ ਹੋ ਗਈ। ਸੋ ਤਾਂ ਤੁਹਾਡੇ ਕੋਲੇ ਆਏ ਆ। ਸੋ ਵੀਰੋ, ਹੈ ਜੀ ਦੱਬ ਦਿਓਗੇ? ਖਿੱਚਤਾ ਕੰਮ ਤੇਰਾਂ ਜ਼ੀਰੋ। ਪੰਜਾਬ ਬਣੇਗਾ ਹੀਰੋ ਇਸ ਵਾਰ, ਪੰਜਾਬ ਬਣੇਗਾ ਹੀਰੋ। ਆ ਤਾਂ ਕਰਤਾ ਕੰਮ ਤੁਸੀਂ, ਆ ਤਾਂ ਕਰਤਾ ਕੰਮ ਸਿੱਧੂ ਸਾਹਿਬ, ਸਿੱਧੂ ਸਾਹਿਬ ਆ ਤਾਂ ਕਰਤਾ ਕੰਮ ਤੁਸੀਂ, ਕਮਾਲ ਆ ਵੀ। ਇਹ ਪਹਿਲਾਂ ਵੀ ਮੈਂ ਮੋਗੇ ਆਇਆ ਸੀ, ਇਹ ਮੋਗੇ ਤੋਂ ਪਤਾ ਲੱਗ ਜਾਂਦਾ ਜਿਹੜਾ ਵਧੀਆ ਤੇਲੀ ਹੁੰਦਾ ਉਹ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਵੀ ਕਿੰਨਾ ਕੁ ਤੇਲ ਹੈ। ਆ ਆ ਢੇਰੀ 'ਚ ਤਾਂ ਤੇਲ ਹੀ ਤੇਲ ਹੈ ਬਈ। ਲੈ ਪਹਿਲਾਂ ਤੁਸੀਂ ਭੜਾਸ ਕਰ ਲਓ, ਦਸ ਪੰਦਰਾਂ ਸਕਿੰਟ ਚੀਕਾਂ ਮਾਰ ਲਓ, ਨਾਰੇ ਲਾ ਲਓ, ਕਰ ਲਓ।
ਜੀ। ਕਿਵੇਂ ਦਲਵੀਰ, ਠੀਕ ਠਾਕ? ਬਹੁਤ ਸਾਰੇ ਸਾਡੇ ਕ੍ਰਾਂਤੀਕਾਰੀ ਭਰਾ ਆਏ ਹੋਏ ਨੇ, ਸੰਘਰਸ਼ ਲੜਨ ਵਾਲੇ ਆਏ ਹੋਏ ਨੇ ਔਰ ਵਿਦੇਸ਼ਾਂ ਦੇ ਵਿੱਚ ਆਪਣੀਆਂ ਕੰਮਾਂ ਕਾਰਾਂ ਨੂੰ ਤੇ ਪਰਿਵਾਰਾਂ ਨੂੰ ਛੱਡ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦਾ ਸੁਪਨਾ ਲੈ ਕੇ ਇੱਥੇ ਆਏ ਹੋਏ ਨੇ। ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਮੈਂ ਕੋਈ ਬੱਸਾਂ ਰੇਤਿਆਂ 'ਚ ਹਿੱਸੇ ਪਾਉਣ ਨਹੀਂ ਆਇਆ, ਮੈਂ ਕੋਈ ਖੱਡਾਂ ਹੋਟਲਾਂ 'ਚ ਹਿੱਸੇ ਪਾਉਣ ਨਹੀਂ ਆਇਆ। ਮੈਂ ਹਿੱਸਾ ਜ਼ਰੂਰ ਪਾਉਂਗਾ, ਪਰ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਜ਼ਰੂਰ ਹਿੱਸਾ ਪਾਉਂਗਾ। ਉੱਥੇ ਮੈਂ ਹਿੱਸਾ ਪਾਉਣ ਆਇਆ, ਹੋਰ ਕਿਤੇ ਹਿੱਸਾ ਨਹੀਂ ਪਾਉਣਾ ਆਪਾਂ। ਸੋ ਵੀਰੋ, ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਧਰਤੀ ਹੈ, ਆ ਲਾਲਾ ਲਾਜਪਤ ਰਾਏ ਜੀ ਦੀ ਧਰਤੀ ਹੈ, ਢੁੱਡੀ ਕੇ ਨਾਲ ਹੀ ਹੈ। ਵੀਰੋ, ਆਪਾਂ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਨੂੰ ਲੋਕਾਂ ਤੱਕ ਲੈ ਕੇ ਜਾਣਾ ਹੈ, ਨਹੀਂ ਉਹਨਾਂ ਦੀ ਆਤਮਾ ਤੜਫਦੀ ਰਹੂ ਵੀ ਆ ਆ ਆਜ਼ਾਦੀ ਵਾਸਤੇ ਸੰਵਿਧਾਨ ਖਤਰੇ 'ਚ ਹੈ, ਲੋਕਤੰਤਰ ਖਤਰੇ 'ਚ ਹੈ, ਵੀ ਆ ਆਜ਼ਾਦੀ ਵਾਸਤੇ ਅਸੀਂ ਕੁਰਬਾਨੀਆਂ ਦੇਤੀਆਂ। ਸੋ ਵੀਰੋ, ਇਕੱਠੇ ਹੋ ਜਾਓ। ਇੱਕ ਜੂਨ ਨੂੰ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਵੋਟ ਪਾਉਣੀ ਹੈ। ਅਸੀਂ ਕਦੇ ਵੀ ਜਾਤ ਪਾਤ ਦੇ ਨਾਂ ਤੇ ਵੋਟ ਨਹੀਂ ਮੰਗਦੇ। ਮੈਂ ਤਾਂ ਹਮੇਸ਼ਾ ਕਹਿਣਾ ਹੁੰਨਾ, ਪਾਰਲੀਮੈਂਟ 'ਚ ਵੀ ਬੋਲਿਆ ਸੀ कि कौम को कबीलों में मत बांटिए, लंबे सफर को मीलों में मत बांटिए, एक बहता दरिया है मेरा भारत देश, इसको नदियों और झीलों में मत बांटिए। ਸਾਡਾ ਦੇਸ਼ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਲੈ ਕੇ ਦਿੱਤਾ ਹੋਇਆ ਹੈ। ਇਹ ਦੇਸ਼ ਕਿਸੇ ਬਾਪ ਦੀ ਜਗੀਰ ਨਹੀਂ ਹੈਗੀ, ਕਿਸੇ ਦੇ ਬਾਪ ਦੀ ਕਿ ਉਹ ਮਾਲਕ ਬਣ ਕੇ ਬਹਿ ਜੇ। ਇਹ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਦੇਸ਼ ਹੈ। ਸੋ ਇਸ ਕਰਕੇ ਸੰਵਿਧਾਨ ਬਚਾਉਣਾ ਹੈ, ਲੋਕਤੰਤਰ ਬਚਾਉਣਾ ਹੈ, ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਬਚਾਉਣਾ ਹੈ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਲਈ ਹੋਈ ਆਜ਼ਾਦੀ ਬਚਾਉਣੀ ਹੈ। ਸੋ ਤਾਂ ਕਰਕੇ ਤੁਹਾਡੇ ਕੋਲੇ ਆਇਆ ਔਰ ਆਹ ਪਿਆਰ, ਇੰਨਾ ਪਿਆਰ। ਅੱਜ ਮੈਂ ਜੈਤੋ ਤੋਂ ਆਇਆ, ਇਸ ਤੋਂ ਪਹਿਲਾਂ ਜੈਤੋ ਸੀ, ਨਾਲ ਹੀ ਪਰਲੀ ਗਲੀ 'ਚ Sukhbir Badal ਦਾ ਵੀ ਸੀ, ਉਹ ਕੀ ਹੁੰਦਾ ਪਰਿਵਾਰ ਬਚਾਓ, ਹੈਨਾ, ਤੇ ਉਹ ਪਰਿਵਾਰ ਬਚਾਓ ਚੱਲ ਰਿਹਾ ਸੀ। ਉੱਥੇ ਆਪਦਾ ਪਰਿਵਾਰ ਵੀ ਹੈ ਨਹੀਂ ਸੀ। ਉਹਨਾਂ ਤੋਂ ਹੁਣ ਪਰਿਵਾਰ ਵੀ ਜਾਣੋਂ ਹਟ ਗਿਆ ਵੀ ਛੱਡੋ ਪਰੇ, ਇਹਦਾ ਕੀ ਹੈ ਕਮਲੇ ਦਾ, ਇਹਦਾ ਜੋ ਕਹਿੰਦਾ ਫਿਰਦਾ ਹੈ। ਕਿਉਂਕਿ ਮੰਦ ਬੁੱਧੀ ਵੀ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਸੋ ਇਸ ਕਰਕੇ ਉਹਦਾ ਮਗਰ ਨਾ ਲੱਗਿਓ, ਉਹ ਤਾਂ ਆਪਦਾ ਪਰਿਵਾਰ ਬਚਾਉਂਦੇ ਫਿਰਦੇ ਆ ਤੇ ਅਸੀਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦੇ ਹਾਂ, ਅਸੀਂ ਪੰਜਾਬ ਬਚਾਉਂਦੇ ਫਿਰਦੇ ਹਾਂ ਵੀ ਸਾਡਾ ਪਰਿਵਾਰ ਵਾਲਾ ਪੰਜਾਬ ਬਚੇ, ਰੰਗਲਾ ਪੰਜਾਬ ਬਣਾਈਏ। ਜੇ ਤੁਹਾਨੂੰ ਲੱਗਦਾ, ਤੁਹਾਨੂੰ ਲੱਗਦਾ, ਬਹੁਤ ਬਹੁਤ ਧੰਨਵਾਦ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।